ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਗੁਰਦੁਆਰਾ ਸਾਹਿਬ ਜਾ ਕੇ ਮੱਥਾ ਟੇਕਣ ਦੇ ਨਾਲ ਪਰਮਾਤਮਾ ਜੀ ਸਾਡੀ ਕਿਵੇਂ ਅਰਦਾਸ ਸੁਣ ਲੈਂਦੇ ਹਨ, ਸਾਡੇ ਮਨ ਦੀਆਂ ਸਾਰੀਆਂ ਹੀ ਮਨੋਕਾਮਨਾਵਾਂ ਪੂਰੀਆਂ ਹੋ ਜਾਂਦੀਆਂ ਹਨ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਆਪਣੇ ਸਿੱਖਾਂ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਸਾਧ ਸੰਗਤ ਜੀ, ਇੱਕ ਵਾਰ ਧੰਨ ਧੰਨ ਬਾਬਾ ਨੰਦ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ, ਉਹਨਾਂ ਨੂੰ ਕਿਸੇ ਨੇ ਸਵਾਲ ਕੀਤਾ ਤੇ ਕਹਿਣ ਲੱਗੇ, ਮਹਾਂਪੁਰਖੋ, ਇਹ ਦੱਸੋ, ਤੁਸੀਂ ਤਾਂ ਕਹਿੰਦੇ ਹੋ ਕਿ ਸਾਨੂੰ ਦੋ ਵਾਰ ਗੁਰਦੁਆਰਾ ਸਾਹਿਬ ਆਉਣਾ ਚਾਹੀਦਾ ਹੈ, ਸਵੇਰੇ ਵੀ ਤੇ ਸ਼ਾਮ ਨੂੰ ਵੀ। ਇਹ ਦੋ ਵੇਲੇ ਸਾਧ ਸੰਗਤ ਕਰਨ ਦਾ ਕੀ ਲਾਭ ਹੈ? ਬਾਬਾ ਜੀ ਨੇ ਬਚਨ ਕੀਤੇ ਤੇ ਕਹਿਣ ਲੱਗੇ, ਵੇਖੋ, ਇਸ ਨੂੰ ਇਸ ਤਰ੍ਹਾਂ ਸਮਝਣਾ ਜਿਵੇਂ ਭਾਂਡਾ ਇੰਨਾ ਮੈਲਾ ਨਹੀਂ ਹੁੰਦਾ, ਪਰ ਉਸ ਨੂੰ ਅਸੀਂ ਕਈ ਵਾਰ ਮਾਂਜ ਲੈਂਦੇ ਹਾਂ, ਮੈਲ ਨਾਲੋਂ ਨਾਲ ਉਸਦੇ ਧੋਤੀ ਜਾਂਦੀ ਹੈ। ਤੁਸੀਂ ਕਦੇ ਨੋਟ ਕਰਨਾ, ਕੱਪੜਾ ਘੱਟ ਗੰਦਾ ਹੋਵੇ, ਬੜੀ ਸੌਖੀ ਤਰ੍ਹਾਂ ਧੋਣ ਨਾਲ ਮੈਲ ਲੱਥ ਜਾਂਦੀ ਹੈ। ਕੱਪੜਾ ਜਿੰਨਾ ਹੀ ਵੱਧ ਮੈਲਾ ਹੋਵੇਗਾ, ਓਨਾ ਹੀ ਉਸ ਨੂੰ ਸਾਫ਼ ਕਰਨਾ ਔਖਾ ਹੋ ਜਾਂਦਾ ਹੈ ਤੇ ਸਮਾਂ ਵੀ ਵੱਧ ਲੱਗਦਾ ਹੈ। ਉਹ ਬਹੁਤ ਧਿਆਨ ਦੇ ਨਾਲ ਸੁਣਨ ਲੱਗੇ ਤਾਂ ਮਹਾਂਪੁਰਖਾਂ ਨੇ ਇੱਕ ਪ੍ਰਮਾਣ ਦੇ ਕੇ ਸਮਝਾਇਆ। ਕਹਿੰਦੇ, ਵੇਖੋ ਜੀ, ਇਸ ਤੋਂ ਇਲਾਵਾ ਵੀ ਕਈ ਕੱਪੜੇ ਇਹੋ ਜਿਹੇ ਹੁੰਦੇ ਹਨ ਜਿਨ੍ਹਾਂ ਦੇ ਨਾਲ ਕਾਰਾਂ, ਮਸ਼ੀਨਾਂ, ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਸਾਫ਼ ਕੀਤੀਆਂ ਜਾਂਦੀਆਂ ਹਨ, ਜਿਨ੍ਹਾਂ ਨੂੰ ਕਾਲਖ ਲੱਗ ਜਾਂਦੀ ਹੈ ਤੇ ਪੱਕੀ ਲੱਗ ਜਾਂਦੀ ਹੈ। ਫਿਰ ਉਹਨਾਂ ਨੂੰ ਹਜ਼ਾਰਾਂ ਹੀ ਵਾਰ ਧੋਣ ਤੇ ਵੀ ਉਹ ਸਾਫ਼ ਨਹੀਂ ਹੁੰਦੇ। ਫਿਰ ਬਾਬਾ ਜੀ ਨੇ ਬਚਨ ਕੀਤੇ, ਇਸੇ ਤਰ੍ਹਾਂ ਹੀ ਜੇ ਕੋਈ ਅੰਮ੍ਰਿਤ ਵੇਲੇ ਉੱਠ ਕੇ ਬਾਣੀ ਦੇ ਨਾਲ ਜੁੜੇਗਾ, ਉਹਦੇ ਰਾਤ ਦੇ ਕੀਤੇ ਹੋਏ ਪਾਪ ਧੋਤੇ ਜਾਣਗੇ, ਤੇ ਜਦੋਂ ਰਾਤ ਨੂੰ ਜੁੜੇਗਾ ਤਾਂ ਦਿਨ ਵਿੱਚ ਕੀਤੇ ਹੋਏ ਪਾਪ ਧੋਤੇ ਜਾਣਗੇ। ਫਿਰ ਪਾਪ ਜਿਹੜੇ ਹਨ ਜਮ੍ਹਾਂ ਨਹੀਂ ਹੁੰਦੇ। ਦੋ ਵੇਲੇ ਸਾਧ ਸੰਗਤ ਕਰਨ ਦੇ ਨਾਲ ਆਹ ਜਿਹੜਾ ਭਾਂਡਾ ਰੂਪੀ ਮਨ ਹੈ, ਇਹ ਬਰਤਨ ਵਾਂਗ ਸਾਫ਼ ਹੁੰਦਾ ਰਹਿੰਦਾ ਹੈ। ਇਹ ਭਰੀਐ ਮਤ ਪਾਪਾ ਕੇ ਸੰਗ, ਉਹ ਧੋਪੈ ਨਾਵੈ ਕੇ ਰੰਗ। ਤਾਂ ਇਸ ਕਰਕੇ ਦੋ ਵੇਲੇ ਗੁਰੂ ਸਾਹਿਬ ਦੇ ਦਰਬਾਰ ਵਿੱਚ ਹਾਜ਼ਰੀ ਭਰਨੀ ਬਹੁਤ ਹੀ ਜ਼ਰੂਰੀ ਹੈ। ਇਹ ਬਚਨ ਬਾਬਾ ਨੰਦ ਸਿੰਘ ਜੀ ਦੇ ਹਨ। ਇਸ ਤਰ੍ਹਾਂ ਹੀ ਗੁਰਮੁਖ ਪਿਆਰਿਓ, ਦੋ ਭਰਾ ਹੋਏ ਹਨ, ਸੀਹਾਂ ਤੇ ਗੱਜਨ। ਦੋਨੋਂ ਭਰਾ ਭਾਈ ਆਪਣੇ ਸਤਿਗੁਰ ਕੀ ਸ਼ਰਨ ਆਈ। ਦੋ ਭਰਾ ਸੀਗੇ ਜਿਹੜੇ ਗੁਰੂ ਨਾਨਕ ਸਾਹਿਬ ਜੀ ਦੇ ਸਮੇਂ ਹੋਏ ਹਨ। ਮਹਾਰਾਜ ਜੀ ਦੇ ਕੋਲ ਬਾਬਾ ਨਾਨਕ ਜੀ ਨੇ ਵੀ ਇਹਨਾਂ ਨੂੰ ਬਚਨ ਕੀਤਾ ਸੀ ਕਿ ਭਾਈ ਦੋ ਵੇਲੇ ਸਤਸੰਗ ਕਰਿਆ ਕਰੋ। ਇੱਥੇ ਉਦੋਂ ਧਰਮਸ਼ਾਲਾ ਬਣੀਆਂ ਹੁੰਦੀਆਂ ਸਨ, ਜਿਵੇਂ ਹੀ ਹੁਣ ਗੁਰਦੁਆਰਾ ਸਾਹਿਬ ਬਣੇ ਹੋਏ ਹਨ। ਉਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਦੋਵੇਂ ਹੀ ਵੇਲੇ ਗੁਰੂ ਘਰ ਆਇਆ ਕਰੋ। ਤਾਂ ਇੱਥੇ ਮੈਂ ਇਹ ਗੱਲ ਤੁਹਾਨੂੰ ਦੱਸ ਦੇਵਾਂ ਜੀ, ਕਿ ਸਾਧ ਸੰਗਤ ਤੋਂ ਭਾਵ ਸਿਰਫ ਇਕੱਠ ਤੋਂ ਨਾ ਲੈ ਲੈਣਾ। ਇਕੱਠ ਵਿੱਚ ਸੰਗਤ ਹੁੰਦੀ ਹੈ ਸਾਧ ਸੰਗਤ ਜੀ, ਪਰ ਜਦੋਂ ਤੁਸੀਂ ਦੋ ਚਾਰ ਸਰੀਰ ਰਲ ਕੇ ਗੁਰੂ ਦੀਆਂ ਵਿਚਾਰਾਂ, ਗੁਰੂ ਦੀਆਂ ਕਥਾ ਕਹਾਣੀਆਂ ਕਰਦੇ ਹੋ, ਇਹ ਵੀ ਸਾਧ ਸੰਗਤ ਰੂਪੀ ਹੀ ਬਣ ਜਾਂਦੀ ਹੈ। ਸਤ ਸੰਗਤ ਵਿੱਚ ਇਕੱਲਿਆਂ ਵੀ ਤੁਸੀਂ ਕਰ ਸਕਦੇ ਹੋ। ਇਕੱਲਿਆਂ ਘਰ ਬੈਠ ਕੇ ਤੁਸੀਂ ਗੁਰਬਾਣੀ ਲਗਾ ਕੇ ਕੀਰਤਨ ਸੁਣ ਕੇ ਵੀ ਸੰਗਤ ਕਰ ਸਕਦੇ ਹੋ। ਕੋਈ ਵੀ ਆਪਾਂ ਇਤਿਹਾਸ, ਧਾਰਮਿਕ ਕਿਤਾਬ ਵੀ ਪੜ੍ਹ ਸਕਦੇ ਹਾਂ। ਇਵੇਂ ਸੰਗਤ ਇਕੱਲਿਆਂ ਵੀ ਹੋ ਜਾਂਦੀ ਹੈ, ਪਰ ਜਦੋਂ ਰਲ ਕੇ ਸਰੀਰ ਇਕੱਠੇ ਹੋ ਕੇ ਇੱਕ ਪਰਮੇਸ਼ਰ ਦੇ ਪਿਆਰ ਵਿੱਚ ਆ ਕੇ ਸਿਮਰਨ ਕਰਦੇ ਹਨ, ਤਾਂ ਉਹਨਾਂ ਦੀਆਂ ਬਰਕਤਾਂ ਫਿਰ ਜ਼ਿਆਦਾ ਹਾਸਿਲ ਹੁੰਦੀਆਂ ਹਨ। ਗੁਰਦੁਆਰਾ ਸਾਹਿਬ ਕਈ ਵਾਰੀ ਰੱਬ ਦੇ ਪਿਆਰ ਵਿੱਚ ਰੰਗੀਆਂ ਰੂਹਾਂ ਹੁੰਦੀਆਂ ਹਨ। ਉਹਨਾਂ ਕੋਲ ਬੈਠ ਕੇ ਜਪਿਆ ਨਾਮ ਫਿਰ ਛੇਤੀ ਸਫਲ ਹੋ ਜਾਂਦਾ ਹੈ। ਇਸ ਕਰਕੇ ਸੀਹਾਂ ਤੇ ਗੱਜਣ ਦੋਨਾਂ ਭਰਾਵਾਂ ਨੇ ਗੁਰੂ ਮਹਾਰਾਜ ਦਾ ਬਚਨ ਸੰਭਾਲਦਿਆਂ ਹੋਇਆਂ ਦੋ ਵੇਲੇ ਉੱਥੇ ਬਾਣੀ ਪੜ੍ਹਨੀ ਸ਼ੁਰੂ ਕਰ ਦਿੱਤੀ, ਸੰਗਤ ਵੀ ਕਰਨੀ ਸ਼ੁਰੂ ਕਰ ਦਿੱਤੀ। ਇਤਿਹਾਸ ਦੱਸਿਆ ਜਾਂਦਾ ਸੀ ਉੱਥੇ ਸੀਹੇ ਦੀ ਲੜਕੀ ਦੀ ਸ਼ਾਦੀ ਹੋ ਗਈ। ਘਰ ਦੇ ਵਿੱਚ ਕਈ ਬਹੁਤ ਹੀ ਅਮੀਰੀ ਨਹੀਂ ਸੀ, ਬਸ ਆਈ ਚਲਾਈ ਚੱਲਦੀ ਸੀ। ਮਨ ਵਿੱਚ ਭਾਵਨਾ ਬਣੀ ਕਿ ਵਿਆਹ ਤੋਂ ਪਹਿਲਾਂ ਹੀ ਘਰ ਵਿੱਚ ਸੰਗਤ ਦੇ ਚਰਨ ਪਵਾਏ ਜਾਣ। ਇਸ ਕਰਕੇ ਫਿਰ ਇਉਂ ਹੋਇਆ ਕਿ ਸਾਧ ਸੰਗਤ ਦੀ ਮਹਿਮਾ ਬਾਬਾ ਨਾਨਕ ਜੀ ਨੇ ਦੱਸੀ ਕਿ ਫਿਰ ਇਹ ਜਿਹੜਾ ਸੀ ਘਰ ਦੇ ਵਿੱਚ ਸਾਧ ਸੰਗਤ ਕਰਨ ਵਾਸਤੇ ਬਰਾਤ ਲਈ ਜਿਹੜੀ ਰਸਦ ਲਿਆਂਦੀ, ਉਹਦੇ ਵਿੱਚੋਂ ਕਾਫੀ ਰਸਦ ਸੰਗਤ ਦੇ ਲੰਗਰ ਵਿੱਚ ਹੀ ਲੱਗ ਗਈ। ਸਮਰੱਥਾ ਦੇ ਅਨੁਸਾਰ ਥੋੜ੍ਹਾ ਜਿਹਾ ਹੋਰ ਰਾਸ਼ਨ ਲਿਆਂਦਾ ਗਿਆ। ਇਸ ਕਰਕੇ ਸੀਹੇ ਦੀ ਲੜਕੀ ਦਾ ਵਿਆਹ, ਪਰ ਮਨ ਵਿੱਚ ਭਾਵਨਾ ਸੀ ਕਿ ਸੰਗਤ ਨੂੰ ਵੀ ਪ੍ਰਸ਼ਾਦਾ ਛਕਾਵਾਂ। ਪੁਰਾਤਨ ਸਮਾਂ ਐਸਾ ਸੀ, ਅੱਜ ਕੱਲ੍ਹ ਤਾਂ ਇਹ ਸਮਾਂ ਨਹੀਂ। 2, 3, 4 ਬਰਾਤੀ ਲੜਕੀ ਵਾਲੇ ਦੇ ਘਰ ਰੁਕ ਜਾਂਦੇ ਸਨ। ਅਚਾਨਕ ਉਹਨੂੰ ਸੁਨੇਹਾ ਮਿਲਿਆ ਕਿ ਬਰਾਤ 2-3 ਦਿਨ ਨਹੀਂ ਬਲਕਿ 7 ਦਿਨ ਤੁਹਾਡੇ ਘਰ ਰੁਕੇਗੀ। ਉਹਨੇ ਤਾਂ ਬਸ ਇੰਨਾ ਕੁ ਹੀ ਇੰਤਜ਼ਾਮ ਕੀਤਾ ਸੀ ਕਿ 2-3 ਦਿਨ ਦਾ ਰਾਸ਼ਨ ਸੀ ਬਸ, ਪਰ ਹੁਣ ਸੋਚਦਾ ਸੀ ਕਿ ਕੀ ਕਰਾਂ, ਚਲੋ 2-3 ਦਿਨ ਦਾ ਤਾਂ ਛਕਾ ਦਿਆਂਗੇ, ਪਰ 7 ਦਿਨ ਬਰਾਤੀਆਂ ਦੀ ਇਹ ਖਾਤਰਦਾਰੀ ਕਿਵੇਂ ਹੋਵੇਗੀ। ਸੀਹੇ ਦੇ ਅੰਦਰ ਭਰੋਸਾ ਸੀ, ਜਿਸ ਗੁਰੂ ਦੇ ਚਰਨ ਫੜੇ ਹਨ ਉਹ ਬਹੁਤ ਹੀ ਸਮਰੱਥ ਹੈ, ਆਪੇ ਹੀ ਕਾਰਜ ਮੇਰੇ ਸਵਾਰੇ ਕਰ ਦੇਣਗੇ, ਪੈਜ ਰੱਖ ਲੈਣਗੇ। ਕਹਿਣ ਲੱਗਾ, ਕਿਸੇ ਨੇ ਵੀ ਪਦਾਰਥਾਂ ਵਾਲੇ ਬਰਤਨਾਂ ਤੋਂ ਕੱਪੜਾ ਉਤਾਰ ਕੇ ਨਹੀਂ ਵੇਖਣਾ ਕਿ ਕਿੰਨੀ ਕੁ ਚੀਜ਼ ਪਈ ਹੋਈ ਹੈ, ਸਮਾਨ ਬਸ ਤੁਸੀਂ ਬਣਾਈ ਜਾਓ, ਬਰਤਨਾਂ ਵਿੱਚ ਪਾਈ ਜਾਓ ਤੇ ਵਰਤਾਈ ਜਾਓ। ਤੇ ਆਪ ਗੁਰੂ ਨਾਨਕ ਸਾਹਿਬ ਦੇ ਦਰਸ਼ਨਾਂ ਦੇ ਲਈ ਗਲ ਵਿੱਚ ਪੱਲਾ ਪਾ ਕੇ ਅਰਦਾਸ ਕਰਨੀ ਸ਼ੁਰੂ ਕਰ ਦਿੱਤੀ, ਸਤਿਗੁਰੂ ਜੀ, ਧੀ ਦਾ ਕਾਰਜ ਤੁਸੀਂ ਆਪ ਸਵਾਰਨਾ ਹੈ। ਇਤਿਹਾਸ ਲਿਖਦਾ ਹੈ ਕਿ 7 ਦਿਨ ਬਰਾਤ ਉਸ ਦੇ ਘਰ ਵਿੱਚ ਰੁਕੀ। 7 ਦਿਨ 7 ਰਾਤਾਂ ਬੀਤ ਗਈਆਂ। ਉਹਨਾਂ ਸਭ ਨੇ ਬਹੁਤ ਹੀ ਪਕਵਾਨਾਂ ਦਾ ਪ੍ਰਸ਼ਾਦ ਛਕਿਆ। ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਉਹਨਾਂ ਦੇ ਘਰ ਵਿੱਚ ਬਰਕਤ ਪੈ ਗਈ। ਉਹਨਾਂ ਦੀ ਬਰਾਤ ਦਾ ਕੰਮ ਬਹੁਤ ਹੀ ਵਧੀਆ ਭੁਗਤ ਗਿਆ, ਕਿਉਂਕਿ ਉਹਨਾਂ ਦੇ ਘਰ ਵਿੱਚ ਸੰਗਤ ਦੇ ਚਰਨ ਪਏ ਹੋਏ ਸਨ। ਉਦੋਂ ਇੱਕ ਬਹੁਤ ਵੱਡੀ ਘਟਨਾ ਵਾਪਰਦੀ ਹੈ। ਜਿਵੇਂ ਹੀ ਇਹਨਾਂ ਦੇ ਨਾਲ ਹੋਇਆ ਸੰਗਤ ਜੀ ਰੱਬ ਵਰਤਿਆ, ਤਾਂ ਸੰਗਤਾਂ ਆਈਆਂ, ਉਹਨਾਂ ਨੇ ਕੁਝ ਨਾ ਕੁਝ ਲਿਆ ਕੇ ਇਹਨਾਂ ਦੇ ਬਰਤਨਾਂ ਵਿੱਚ ਪਾ ਦਿੱਤਾ। ਇਹ ਚੀਜ਼ਾਂ ਸਮਝਣੀਆਂ ਬਹੁਤ ਜ਼ਿਆਦਾ ਜ਼ਰੂਰੀ ਹਨ। ਸਤਿਗੁਰ ਢਾਕ ਲਿਆ ਮੋਹਿ ਪਾਪੀ ਪਰਦਾ। ਸਤਿਗੁਰ ਬਾਣੀ ਦੇ ਵਿੱਚ ਲਿਖਦੇ ਹਨ, ਗੁਰੂ ਅਰਜਨ ਦੇਵ ਜੀ ਦੀ ਵੀ ਇਹ ਬਾਣੀ ਦੇ ਵਿੱਚ ਦੱਸੀ ਗਈ ਗੱਲ ਹੈ ਜੀ ਕਿ ਮੇਰੇ ਪਾਪੀ ਦਾ ਪਰਦਾ ਹੀ ਢੱਕ ਲਿਆ ਹੈ ਪਰਮਾਤਮਾ ਨੇ, ਮੇਰੇ ਪਾਪ ਤਾਂ ਨਸ਼ਟ ਕਰ ਦਿੱਤੇ ਹਨ। ਢਾਕਣ ਹਾਰੇ ਪ੍ਰਭ ਹਮਾਰੇ, ਜੀ ਪ੍ਰਾਣ ਸੁਖ ਦਾਤੇ, ਅਬਿਨਾਸੀ ਭਗਤ ਸੁਆਮੀ ਪੂਰਨ, ਪੂਰਨ ਪੁਰਖ ਵਿਧਾਤੇ। ਮੇਰਾ ਸੁਆਮੀ ਮੇਰੇ ਐਬ ਕੱਜਦਾ ਹੈ, ਉਹ ਮੇਰੀ ਜਿੰਦੜੀ ਜਿੰਦ ਜਾਨ ਮੈਨੂੰ ਆਰਾਮ ਬਖਸ਼ਦਾ ਹੈ। ਇਹ ਗੁਰੂ ਹੀ ਕਰਦਾ ਹੈ, ਹੋਰ ਕੋਈ ਨਹੀਂ ਕਰ ਸਕਦਾ। ਇਸ ਕਰਕੇ ਸਾਧ ਸੰਗਤ ਜੀ, ਇੱਕ ਵਾਰ ਬਾਬਾ ਫਰੀਦ ਸਿੰਘ ਜੀ ਤੁਰੇ ਜਾ ਰਹੇ ਸੀ। ਰਸਤੇ ਵਿੱਚ ਕਬਰਾਂ ਆ ਗਈਆਂ। ਉੱਥੇ ਇੱਕ ਕਬਰ ਖਾਲੀ ਪਈ ਹੋਈ ਸੀ। ਕਬਰ ਵਿੱਚੋਂ ਆਵਾਜ਼ ਆਈ, ਫਰੀਦ ਕਿੱਧਰ ਨੂੰ ਜਾ ਰਿਹਾ ਹੈ? ਕਿੱਥੇ ਦੁਨੀਆ ਦੇ ਝਮੇਲਿਆਂ 'ਚ ਫਸਿਆ ਪਿਆ ਹੈ? ਇੱਕ ਦਿਨ ਤਾਂ ਤੂੰ ਮੇਰੇ ਕੋਲ ਹੀ ਆਉਣਾ ਹੈ, ਇੱਕ ਦਿਨ ਤੂੰ ਮੇਰੇ ਕੋਲ ਹੀ ਆਉਣਾ ਹੈ। ਇਸ ਕਰਕੇ ਛੱਡ ਖਿਲਾਰਿਆਂ ਨੂੰ ਤੇ ਹੁਣ ਆ ਜਾ ਮੇਰੀ ਗੋਦ ਵਿੱਚ। ਫਰੀਦਾ ਗੋਰਨ ਮਾਣੀ ਛੱਡ ਕਰੇ ਰੇ ਘਰਿਆ, ਸਰ ਪਰ ਮੈਥੇ ਆਵਣਾ, ਮਰਨੋਂ ਨਾ ਡਰਿਆਓ। ਕਈ ਵਾਰੀ ਅਸੀਂ ਕਹਿੰਦੇ ਹਾਂ ਕਿ ਬੁੱਢੇ ਹੋ ਕੇ, ਬਜ਼ੁਰਗ ਹੋ ਕੇ ਹੀ ਗੁਰਦੁਆਰੇ ਚਲੇ ਜਾਵਾਂਗੇ। ਬਾਬਾ ਨੰਦ ਸਿੰਘ ਜੀ ਕਹਿੰਦੇ ਹਨ ਕਿ ਭਾਈ ਕਾਲੇ ਕੇਸ ਹੁੰਦਿਆਂ ਹੀ ਰੱਬ ਨਾਲ ਪਿਆਰ ਪਾ ਲਓ, ਪਤਾ ਚਿੱਟੇ ਆਉਣ ਤੱਕ ਜ਼ਿੰਦਗੀ ਮੌਕਾ ਦੇਵੇ ਜਾਂ ਨਾ ਦੇਵੇ। ਇਸ ਕਰਕੇ ਇਹ ਜਦੋਂ ਆਵਾਜ਼ ਆਈ ਹੈ ਬਾਬਾ ਫਰੀਦ ਸਿੰਘ ਜੀ ਨੂੰ, ਤਾਂ ਉਹ ਕਈਆਂ ਦੇ ਮਨ ਵਿੱਚ ਹੁਣ ਸ਼ੰਕਾ ਵੀ ਹੋਵੇਗਾ ਕਿ ਕਬਰ ਵਿੱਚੋਂ, ਮਿੱਟੀ ਵਿੱਚੋਂ ਬਾਜ ਕਿਵੇਂ ਆ ਜਾਵੇਗੀ। ਇੱਕ ਗੱਲ ਜਾਣ ਲੈਣਾ ਸਾਧ ਸੰਗਤ ਜੀ, ਜਿਹੜੇ ਜਿਹੜੇ ਪਰਮਾਤਮਾ ਦੇ ਭਗਤ ਹੁੰਦੇ ਹਨ, ਉਹ ਨਾਮ ਬੰਦਗੀ ਦੇ ਵਿੱਚ ਰੰਗੇ ਹੁੰਦੇ ਹਨ। ਜਿਨ੍ਹਾਂ ਦੀ ਸੁਰਤ ਨਾਮ ਜਪ ਵਿੱਚ ਉੱਚੀ ਹੋ ਜਾਂਦੀ ਹੈ, ਉਹ ਮਿੱਟੀ ਨਾਲ, ਪਾਣੀ ਦੇ ਨਾਲ ਬਹੁਤ ਹੀ ਰਿਸ਼ਤਾ ਗੂੜ੍ਹਾ ਕਰ ਲੈਂਦੇ ਹਨ। gurbani ਇਹ ਗੱਲਾਂ ਦੀ ਗਵਾਹੀ ਭਰਦੀ ਹੈ। ਕਬਰ ਵਿੱਚੋਂ ਆਈ ਇਹ ਆਵਾਜ਼ ਸੁਣ ਕੇ ਇੱਕ ਵਾਰੀ ਬਾਬਾ ਫਰੀਦ ਸਿੰਘ ਜੀ ਦੇ ਪੈਰ ਰੁਕੇ, ਪਰ ਉਹਨਾਂ ਦਾ ਮਨ ਨਾ ਰੁਕਿਆ ਕਿ ਵਾਕਿਆ ਹੀ ਇੱਕ ਦਿਨ ਮੈਂ ਇਸ ਮਿੱਟੀ ਦੀ ਗੋਦ ਵਿੱਚ ਆਉਣਾ ਹੈ, ਕਿਉਂਕਿ ਮੁਸਲਮਾਨ ਸਨ ਉਹ, ਮੁਸਲਮਾਨਾਂ ਨੂੰ ਦਫਨ ਕੀਤਾ ਜਾਂਦਾ ਹੈ। ਫਰੀਦ ਸਿੰਘ ਜੀ 1-2 ਮਿੰਟ ਰੁਕੇ ਤੇ ਅੰਤਰ ਧਿਆਨ ਹੋਏ ਤੇ ਫਿਰ ਤੁਰ ਪਏ। ਮਿੱਟੀ ਵਿੱਚੋਂ ਆਵਾਜ਼ ਆਈ, ਫਰੀਦ, ਕੀ ਤੈਨੂੰ ਮੇਰੀ ਗੋਦ ਚੰਗੀ ਨਹੀਂ ਲੱਗੀ? ਹੁਣ ਫਰੀਦ ਜੀ ਕਹਿਣ ਲੱਗੇ, ਭਗਤ ਜੀ, ਐ ਮਿੱਟੀ ਮੈਨੂੰ ਇੱਕ ਗੱਲ ਦਾ ਜਵਾਬ ਦੇ, ਜਿਹੜੇ ਤੇਰੇ ਕੋਲ ਗਾਉਣਾ, ਜਿਹੜੇ ਤੇਰੇ ਕੋਲ ਮੈਂ ਆ ਜਾਵਾਂ, ਕਿਹੜੇ ਕਿਹੜੇ ਗੁਣ? ਮਿੱਟੀ ਕਹਿਣ ਲੱਗੀ, ਮੇਰੇ ਕੋਲ 3 ਗੁਣ ਹਨ, ਜਿਨ੍ਹਾਂ ਨੂੰ ਸੁਣ ਕੇ ਫਰੀਦ ਤੂੰ ਹੈਰਾਨ ਹੋ ਜਾਵੇਂਗਾ। ਫਰੀਦ ਜੀ ਉਹ ਮਿੱਟੀ ਦੇ ਕੋਲ ਰੁਕ ਗਿਆ ਤੇ ਉਹ ਗੁਣ ਸੁਣਨ ਲਈ ਕਿਹਾ।
ਇਹ ਦੱਸੂਗੀ, ਬੋਲੂੰਗੀ। ਮਿੱਟੀ ਕਹਿਣ ਲੱਗੀ, ਮੇਰੇ ਵਿੱਚ ਸਭ ਤੋਂ ਪਹਿਲਾ ਗੁਣ, ਜਦੋਂ ਬੰਦੇ ਨੂੰ ਕੋਈ ਨਹੀਂ ਸੰਭਾਲਦਾ, ਕਹਿੰਦੇ ਹਨ ਲੈ ਜਾਓ, ਘਰੋਂ ਕੱਢ ਦਿਓ, ਇਹ ਮਰ ਚੁੱਕਾ ਹੈ, ਉਸਨੂੰ ਫਿਰ ਮੈਂ ਸਾਂਭਦੀ ਹਾਂ। ਦੂਜਾ ਗੁਣ, ਮੈਂ ਪ੍ਰਾਣੀ ਦੇ ਥੱਲੇ ਉੱਤੇ ਪੈ ਕੇ ਉਸਦੇ ਪਰਦੇ ਕੱਜਦੀ ਹਾਂ। ਤੀਜਾ ਗੁਣ, ਮੈਂ ਮਿੱਟੀ ਹਾਂ, ਕੁਝ ਚਿਰ ਬਾਅਦ ਮਰੇ ਹੋਏ ਬੰਦੇ ਨੂੰ ਮੈਂ ਆਪਣਾ ਹੀ ਰੂਪ ਦੇ ਦਿੰਦੀ ਹਾਂ, ਮਿੱਟੀ ਬਣਾ ਦਿੰਦੀ ਹਾਂ। ਮਿੱਟੀ ਦੇ ਕੋਲੋਂ ਉਹਦੇ ਗੁਣ ਸੁਣ ਕੇ ਬਾਬਾ ਫਰੀਦ ਜੀ ਅੱਗੇ ਤੁਰ ਪਿਆ। ਮਿੱਟੀ ਕਹਿੰਦੀ, ਫਰੀਦ, ਕੀ ਤੈਨੂੰ ਮੇਰੇ ਗੁਣ ਚੰਗੇ ਨਹੀਂ ਲੱਗੇ? ਮੇਰੇ ਗੁਣ ਸੁਣ ਕੇ ਤੂੰ ਅੱਗੇ ਤੁਰ ਪਿਆ ਹੈ। ਫਰੀਦ ਜੀ ਕਹਿੰਦੇ ਕਿ ਮਿੱਟੀ, ਇਹ ਤਿੰਨੇ ਹੀ ਗੁਣ ਮੇਰੇ ਮੁਰਸ਼ਿਦ ਜਿਹਦੇ ਮੈਂ ਚਰਨ ਫੜੇ ਹਨ ਉਹਦੇ ਵਿੱਚ ਵੀ ਹਨ। ਤਾਂ ਸਾਧ ਸੰਗਤ ਜੀ, ਇਹ ਗੱਲਾਂ ਨੂੰ ਅਪਣਾ ਲੈਣਾ, ਕਿਉਂਕਿ ਇਹ ਤਿੰਨ ਗੁਣ ਪਰਮਾਤਮਾ ਦੇ ਵਿੱਚ ਵੀ ਹਨ। ਪਰਮਾਤਮਾ ਵੀ ਜੇਕਰ ਸਾਨੂੰ ਆਪਣੇ ਨਾਲ ਜੋੜ ਲੈਣ ਤਾਂ ਅਸੀਂ ਵੀ ਸੰਗਤ ਰੂਪੀ ਬਣ ਜਾਈਏ। ਸੰਗਤ ਰੂਪੀ ਹੋ ਕੇ ਸਾਡੇ ਵਿੱਚੋਂ ਪੰਜ ਕੁਰੀਤੀਆਂ ਦਾ ਨਾਸ਼ ਹੋ ਜਾਂਦਾ ਹੈ ਤੇ ਅਸੀਂ ਪਰਮਾਤਮਾ ਦੇ ਵਿੱਚ ਹੀ ਅਭੇਦ ਹੋ ਜਾਂਦੇ ਹਾਂ। ਇਸ ਲਈ ਸਾਧ ਸੰਗਤ ਜੀ, ਗੁਰਦੁਆਰਾ ਸਾਹਿਬ ਜਾਣਾ ਬਹੁਤ ਹੀ ਜ਼ਰੂਰੀ ਹੈ। ਜੇਕਰ ਤੁਸੀਂ ਸਵੇਰੇ ਨਹੀਂ ਜਾ ਸਕਦੇ ਤਾਂ ਤਕਰੀਬਨ ਤੁਸੀਂ ਰਾਤ ਦੇ ਸਮੇਂ ਤਾਂ ਜ਼ਰੂਰ ਹੀ ਗੁਰਦੁਆਰਾ ਸਾਹਿਬ ਜਾਣਾ ਸ਼ੁਰੂ ਕਰ ਦਿਓ, ਕਿਉਂਕਿ ਨਾਮ ਬੰਦਗੀ ਦੀ ਦਾਤ ਹੈ, ਬਾਣੀ ਦੀ ਦਾਤ ਹੈ। Sukhmani sahib ਜਾ ਕੇ ਤੁਸੀਂ ਉੱਥੇ ਜੇਕਰ ਪੜ੍ਹਨਾ ਸ਼ੁਰੂ ਕਰ ਦਿਓਗੇ ਤਾਂ ਤੁਹਾਡੇ ਤੇ ਕਦੇ ਵੀ ਔਖਾ ਸਮਾਂ ਨਹੀਂ ਆਵੇਗਾ। ਗੁਰੂ ਨਾਨਕ ਵਾਲੇ ਗੁਣ ਆਉਣੇ ਸ਼ੁਰੂ ਹੋ ਜਾਣਗੇ। ਸਾਧ ਸੰਗਤ ਜੀ, ਜੇਕਰ ਤੁਹਾਡੇ ਘਰ ਵਿੱਚ ਗਰੀਬੀ ਹੋਵੇ, ਤੁਸੀਂ ਗੁਰਦੁਆਰਾ ਸਾਹਿਬ ਜਾਣਾ ਸ਼ੁਰੂ ਕਰ ਦਿਓ ਤਾਂ ਤੁਹਾਡਾ ਕੋਈ ਨਾ ਕੋਈ ਢੰਗ, ਕੋਈ ਨਾ ਕੋਈ ਤੁਹਾਡਾ ਹੀਲਾ ਵਸੀਲਾ ਕਮਾਈ ਦਾ ਜ਼ਰੂਰ ਬਣ ਜਾਵੇਗਾ। ਤੁਸੀਂ ਅਪਣਾ ਕੇ ਵੇਖ ਲੈਣਾ, ਪਰਮਾਤਮਾ ਜੀ ਤੁਹਾਡੀਆਂ ਕਮਾਈ ਦੇ ਵਿੱਚ ਬਰਕਤਾਂ ਪਾ ਦੇਣਗੇ ਤੇ ਤੁਹਾਡੇ ਲਈ ਤੁਹਾਡੀ ਰੋਜ਼ੀ ਰੋਟੀ ਦਾ ਕੋਈ ਨਾ ਕੋਈ ਹੀਲਾ ਵਸੀਲਾ ਜ਼ਰੂਰ ਬਣਾ ਦੇਣਗੇ। ਸਾਧ ਸੰਗਤ ਜੀ, ਇਹ ਅਮੀਰੀ ਤੇ ਗਰੀਬੀ ਤਾਂ ਆਉਂਦੇ ਜਾਂਦੇ ਰਹਿੰਦੇ ਹਨ। ਅਸਲ ਗੱਲ ਤਾਂ ਭਜਨ ਬੰਦਗੀ ਦੀ ਹੈ। ਆਪਾਂ ਘਰਾਂ ਦੇ ਨਾਲ ਜ਼ਿਆਦਾ ਹੀ ਜੁੜ ਚੁੱਕੇ ਹਾਂ। ਅਸੀਂ ਪੈਸੇ ਨੂੰ ਅੱਗੇ ਰੱਖ ਲਿਆ ਹੈ ਤੇ ਪਰਮਾਤਮਾ ਨੂੰ ਪਿੱਛੇ ਕਰ ਦਿੱਤਾ ਹੈ। ਸਾਨੂੰ ਜਦੋਂ ਕਿਸੇ ਵੀ ਗੱਲ ਦੀ ਜ਼ਰੂਰਤ ਹੁੰਦੀ ਹੈ, ਅਸੀਂ ਉਸ ਸਮੇਂ ਕਹਿੰਦੇ ਹਾਂ ਕਿ ਪਰਮਾਤਮਾ, ਅਸੀਂ ਤੇਰੇ ਘਰ ਇੰਨਾ ਸਮਾਂ ਆਵਾਂਗੇ। ਜਦ ਉਹੀ ਚੀਜ਼ ਫਿਰ ਸਾਨੂੰ ਹਾਸਿਲ ਹੋ ਜਾਂਦੀ ਹੈ ਤਾਂ ਅਸੀਂ ਪਰਮਾਤਮਾ ਤੋਂ ਮੁੱਖ ਮੋੜ ਲੈਂਦੇ ਹਾਂ ਤੇ ਕਹਿੰਦੇ ਹਾਂ ਇਹ ਸਾਡੀ ਕਿਸਮਤ ਵਿੱਚ ਲਿਖਿਆ ਸੀ ਤੇ ਸਾਨੂੰ ਮਿਲ ਚੁੱਕਾ ਹੈ। ਪਰ ਸਾਧ ਸੰਗਤ ਜੀ, ਮਿਲਿਆ ਤਾਂ ਗੁਰੂ ਘਰ ਤੋਂ ਹੈ। ਅਸੀਂ ਇਸ ਗੱਲ ਨੂੰ ਫਿਰ ਭੁੱਲ ਜਾਂਦੇ ਹਾਂ। ਅਸੀਂ ਧਰਮ ਦੀ ਕਮਾਈ ਵਾਲੇ ਪਾਸੇ ਬਿਲਕੁਲ ਵੀ ਨਹੀਂ ਤੁਰਦੇ। ਗੁਰੂ ਘਰੇ ਆਉਣ ਦੀ, ਸਾਧ ਸੰਗਤ ਕਰਨ ਦੀ ਮਹੱਤਤਾ ਬਹੁਤ ਹੀ ਉੱਚੀ ਹੈ। ਸਾਧ ਸੰਗਤ ਜੀ, ਗੁਰੂ ਸਾਹਿਬ ਜੀ ਰਹਿਮਤ ਕਰਦੇ ਹਨ। ਜੇਕਰ ਤੁਹਾਨੂੰ ਫਰਜ਼ ਸਮਝਾਈਏ ਤਾਂ ਗੁਰਦੁਆਰਾ ਸਾਹਿਬ ਤੋਂ ਹੀ ਸਾਨੂੰ ਗੁਰੂ ਦੁਆਰਾ ਸਾਰਾ ਹੀ ਕੁਝ ਮਿਲ ਜਾਵੇਗਾ। ਸਾਡਾ ਲੋਕ ਪਰਲੋਕ ਗੁਰੂ ਘਰ ਜਾਣ ਨਾਲ ਹੀ ਸਵਾਰਾ ਹੋ ਜਾਵੇਗਾ। ਉੱਥੇ ਜਾ ਕੇ ਰੋਜ਼ ਹੀ ਅਰਦਾਸ ਬੇਨਤੀ ਕਰਿਆ ਕਰੋ, ਸਰਬੱਤ ਦਾ ਭਲਾ ਮੰਗਿਆ ਕਰੋ। ਸਾਧ ਸੰਗਤ ਜੀ, ਸਰਬੱਤ ਦੇ ਭਲੇ ਵਿੱਚ ਹੀ ਸਾਡਾ ਭਲਾ ਹੈ। ਜਿਹੜਾ ਨਿਤਨੇਮ ਹੈ ਉਸ ਵੀ ਜਿਹੜਾ ਤੁਹਾਡਾ ਰੋਜ਼ ਦਾ ਨਿਤਨੇਮ ਹੈ, ਉਸ ਵਿੱਚ ਵੀ ਵਾਧਾ ਕਰ ਲੈਣਾ ਚਾਹੀਦਾ ਹੈ। ਬੁਰੀਆਂ ਆਦਤਾਂ ਨੂੰ ਛੱਡ ਦੇਣਾ ਚਾਹੀਦਾ ਹੈ। ਜ਼ਿੰਦਗੀ ਦੇ ਦਿਨ ਬੜੇ ਕੀਮਤੀ ਹਨ ਸਾਧ ਸੰਗਤ ਜੀ। ਜੇਕਰ ਅਸੀਂ ਸਮਾਂ ਰਹਿੰਦਿਆਂ ਪਰਮਾਤਮਾ ਦੇ ਨਾਲ ਜੁੜ ਜਾਵਾਂਗੇ ਤਾਂ ਬਹੁਤ ਵਧੀਆ ਗੱਲ ਹੈ। ਕਈ ਤਾਂ ਐਸੇ ਲੋਕ ਹਨ ਜਿਹੜੇ ਜਵਾਨੀ ਦੇ ਵਿੱਚ ਸਿਰਫ ਪੈਸਾ ਜੋੜਨ ਦੇ ਪਿੱਛੇ ਲੱਗੇ ਰਹਿੰਦੇ ਹਨ ਤੇ ਅੰਤਲੇ ਸਮੇਂ ਬਹੁਤ ਹੀ ਰੱਬ ਦੇ ਨਾਲ ਜੁੜਨਾ ਚਾਹੁੰਦੇ ਹਨ। ਪਰ ਸਾਧ ਸੰਗਤ ਜੀ, ਕਮਾਈ ਵੀ ਬਹੁਤ ਜ਼ਰੂਰੀ ਹੈ ਤੇ ਗੁਰਦੁਆਰਾ ਸਾਹਿਬ ਜਾਣਾ ਵੀ ਬੜਾ ਜ਼ਰੂਰੀ ਹੈ। ਸਮਾਂ ਰਹਿੰਦਿਆਂ ਹੀ ਪਰਮਾਤਮਾ ਦੀ ਵਿਸ਼ੇਸ਼ਤਾ ਨੂੰ ਅਪਣਾਈਏ, ਪਰਮਾਤਮਾ ਦੇ ਨਾਲ ਜੁੜ ਜਾਈਏ। ਸਾਡੇ ਸਾਰੇ ਹੀ ਕਾਰਜ ਪਰਮਾਤਮਾ ਜੀ ਨੇ ਹੀ ਸਵਾਰੇ ਕਰਨੇ ਹਨ। ਸਾਡਾ ਕੋਈ ਭੈਣ ਭਰਾ, ਰਿਸ਼ਤੇਦਾਰ ਕੋਈ ਵੀ ਕੰਮ ਨਹੀਂ ਆਵੇਗਾ, ਸਿਰਫ ਪਰਮਾਤਮਾ ਜੀ ਹੀ ਕੰਮ ਆਉਣਗੇ। ਉਹੀ ਸਾਡੇ ਲੋਕ ਪਰਲੋਕ ਵਿੱਚ ਸਾਡੇ ਨਾਲ ਹਾਜ਼ਰ ਨਾਜ਼ਰ ਵਰਤ ਕੇ ਸਾਡੇ ਪਾਪਾਂ ਦਾ ਨਾਸ਼ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।